ਗੁਰੂ ਰੂਪ ਗੁਰੂ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਮਲ ਡੇਰਾ ਤਪੋਵਨ Kar Sewa Bhuri Wale Shri Amritsar Sahib ਵਿਖੇ ਸੁਭਾਏਮਾਨ ਇਹ ਮਹਾਂਪੁਰਖਾਂ ਦਾ ਅਸਥਾਨ। ਸੰਤ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਤੋਂ ਚੱਲੀ ਇਹ ਸੰਪਰਦਾ। ਸੰਤਾਂ ਦੇ ਸੇਵਾਦਾਰ ਬਾਬਾ ਕਨ੍ਹਈਆ ਸਿੰਘ ਜੀ, ਬਾਬਾ ਮੋਹਰ ਸਿੰਘ ਜੀ ਤੇ ਬਾਬਾ ਗੋਪਾਲ ਸਿੰਘ ਜੀ ਤੋਂ ਵਰੋਸਾਏ ਸੰਤ ਬਾਬਾ ਜੈਮਲ ਸਿੰਘ ਜੀ ਭੂਰੀ ਵਾਲੇ, ਸੰਤ ਬਾਬਾ ਗੁਰਦਿਆਲ ਸਿੰਘ ਜੀ ਭੂਰੀ ਵਾਲੇ, ਸੰਤ ਬਾਬਾ ਨਾਮਦਾਨ ਸਿੰਘ ਜੀ ਭੂਰੀ ਵਾਲੇ ਤੇ ਉਹਨਾਂ ਦੀ ਸੇਵਕਾ ਬੀਬੀ ਹਰਜਿੰਦਰ ਕੌਰ ਜੀ। ਇਹ ਨਿਰਮਲ ਸੰਪਰਦਾਇ ਜੋ ਲੰਮੇ ਸਮੇਂ ਤੋਂ ਸਿੱਖ ਸੰਗਤਾਂ ਦੇ ਵਿੱਚ ਗੁਰੂ ਧਾਮਾਂ ਦੀ ਸੇਵਾ, ਗੁਰੂ ਲੰਗਰਾਂ ਦੀ ਸੇਵਾ ਅਤੇ ਮਹਾਂਪੁਰਖਾਂ ਦੀ ਸੇਵਾ ਦਾ ਜੋ ਸੁਭਾਗ ਹੈ, ਉਹ ਇਸ ਨਿਰਮਲ ਸੰਪਰਦਾਇ ਨੂੰ ਸਤਿਗੁਰਾਂ ਤੋਂ ਬਖਸ਼ੀਸ਼ ਹੋਈ। ਇਹਨਾਂ ਮਹਾਂਪੁਰਖਾਂ ਨੇ ਸੰਨ ਉੱਨੀ ਸੌ ਬੱਤੀ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪਣੀਆਂ ਸੇਵਾਵਾਂ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਸ਼ੁਰੂ ਕੀਤੀਆਂ ਅਤੇ ਸੋਲਾਂ ਸਾਲ ਸੰਤ ਬਾਬਾ ਭੂਰੀ ਵਾਲਿਆਂ ਨੇ ਝਾੜੂ ਦੀ ਸੇਵਾ ਗੁਰੂ ਰਾਮਦਾਸ ਜੀ ਦੀ ਪਰਿਕਰਮਾ ਦੇ ਵਿੱਚ ਕੀਤੀ। ਉਸ ਤੋਂ ਬਾਅਦ ਉੱਨੀ ਸੌ ਛਿਆਲੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਜੀ ਨੇ ਸ- ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਪਰਿਕਰਮਾ ਨੂੰ ਵੱਡਿਆਂ ਕਰਨ ਦੀ ਜਿਹੜੀ ਸੇਵਾ ਸੀ, ਉਹ ਨਿਰਮਲ ਸੰਪਰਦਾਇ ਦੇ ਮਹਾਨ ਮਹਾਂਪੁਰਖ ਸੰਤ ਬਾਬਾ ਜੈਮਲ ਸਿੰਘ ਜੀ ਭੂਰੀ ਵਾਲਿਆਂ ਨੂੰ ਸੌਂਪੀ। ਲੰਮੇ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਨਿਰਮਲ ਸੰਪਰਦਾਇ ਗੁਰੂ ਮਹਾਰਾਜ ਦੀ ਕਿਰਪਾ, ਸੰਤਾਂ ਦੇ ਸਹਿਯੋਗ ਦੇ ਨਾਲ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਵਨ ਗੁਰੂ ਧਾਮਾਂ ਦੀ ਸੇਵਾ, ਸੰਗਤਾਂ ਦੀ ਸੇਵਾ, ਗੁਰ ਲੰਗਰਾਂ ਦੀ ਸੇਵਾ ਤੇ ਮਹਾਂਪੁਰਖਾਂ ਦੀ ਸੇਵਾ ਸਤਿਗੁਰਾਂ ਦੀ ਕਿਰਪਾ ਦੇ ਨਾਲ ਅ, ਕਰਦੀ ਆ ਰਹੀ ਹੈ। ਉਨੱਤੀ ਅਕਤੂਬਰ ਨੂੰ ਸਾਰੇ ਮਹਾਂਪੁਰਖਾਂ ਅਤੇ ਉਹਨਾਂ ਦੇ ਸਮਕਾਲੀ ਸੇਵਾਦਾਰਾਂ ਦੀ ਜੋ ਸਾਲਾਨਾ ਯਾਦ ਆ, ਉਹ ਨਿਰਮਲ ਡੇਰਾ Kar Sewa Bhuri Wale Tarn Taran road, ਡੇਰਾ ਕਾਰ ਸੇਵਾ ਨਿਰਮਲੇ ਤਪੋਬਨ ਤਰਨਤਾਰਨ ਰੋਡ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼ਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾਈ ਜਾਣੀ ਆ।
ਇੱਕ ਮਹੀਨਾ ਪਹਿਲਾਂ ਹੀ ਸ਼੍ਰੀ ਅਖੰਡ ਪਾਠ ਸਾਹਿਬਾਨਾਂ ਦੀਆਂ ਲੜੀਆਂ ਪ੍ਰਾਰੰਭ ਹੋ ਜਾਂਦੀਆਂ ਹਨ ਅਤੇ ਇਸੇ ਹੀ ਤਰ੍ਹਾਂ ਆਪਣਾ ਸੰਨਿਆਸੀ ਮਹਾਤਮਾ, ਨਿਰਮਲੇ ਮਹਾਤਮਾ, ਉਹਨਾਂ ਦੀਆਂ ਜੋ ਮੰਡਲੀਆਂ ਹਨ, ਤਕਰੀਬਨ ਮਹੀਨਾ ਡੇਢ ਮਹੀਨਾ ਇਸ ਪਾਵਨ ਅਸਥਾਨ ਤੇ ਨਿਵਾਸ ਰੱਖਦੀਆਂ ਹਨ। ਪਰਮਾਤਮਾ ਦਾ ਹਰ ਜਸ ਤੇ ਭਜਨ ਸੁਣਦੀਆਂ, ਕਰਦੀਆਂ ਤੇ ਕਰਾਉਂਦੀਆਂ ਹਨ। ਦਾਸ ਸੰਪਰਦਾਇ ਕਾਰ ਸੇਵਾ ਨਿਰਮਲੇ ਤਪੋਬਨ ਸਾਰੇ ਸੇਵਾਦਾਰਾਂ ਵੱਲੋਂ ਨਿਰਮਲ ਭੇਖ ਦੇ ਜਿੰਨੇ ਵੀ ਮਹਾਂਪੁਰਖ ਹਨ, ਸੰਤ, ਮਹੰਤ, ਸਾਧੂ ਜਨ, ਜੋ ਵੀ ਨਿਰਮਲ ਸੰਪਰਦਾਇ ਦੇ ਮਹਾਤਮਾ ਜਨ ਹਨ, ਭਾਵੇਂ ਉਹ ਪੰਜਾਬ ਦੇ ਖੇਤਰ ਵਿੱਚ ਉਹਨਾਂ ਦੇ ਅਸਥਾਨ ਹਨ, ਭਾਵੇਂ ਹਰਿਆਣੇ ਦੇ ਵਿੱਚ ਜਾਂ ਹਰਿਦੁਆਰ, ਉੱਤਰਾਖੰਡ ਦੇ ਵਿੱਚ ਜਿੰਨੇ ਵੀ ਨਿਰਮਲੇ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਅਸਥਾਨ ਡੇਰੇ ਹਨ, ਦਾਸ ਆਪਣੇ ਵੱਲੋਂ ਸਾਰੇ ਹੀ ਭੇਖ ਨੂੰ, ਸਮੁੱਚੇ ਭੇਖ ਨੂੰ ਦੋਵੇਂ ਹੱਥ ਜੋੜ ਕੇ ਪੂਰੀ ਸੰਪਰਦਾਇ ਦੇ ਸੇਵਾਦਾਰਾਂ ਵੱਲੋਂ ਇਹ ਬੇਨਤੀ ਹੈ ਕਿ ਸਭ ਮਹਾਂਪੁਰਖਾਂ ਦੇ ਚਰਨਾਂ ਵਿੱਚ ਇਹ ਬੇਨਤੀ ਆ ਕਿ ਉਨੱਤੀ ਅਕਤੂਬਰ ਨੂੰ ਜੋ ਮਹਾਂਪੁਰਖਾਂ ਦੀ ਸਾਲਾਨਾ ਯਾਦ ਹੈ, ਮਿੱਠੀ ਯਾਦ ਹੈ, ਉਹਨਾਂ ਦੀ ਸਾਲਾਨਾ ਬਰਸੀ ਆ, ਉਹਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾ ਕੇ ਆਪਣੇ ਦਰਸ਼ਨ ਸੰਗਤਾਂ ਨੂੰ ਦੇ ਕੇ ਤੇ ਸਾਨੂੰ ਸੇਵਾਦਾਰਾਂ ਨੂੰ ਕਿਰਤਾਰਥ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।